ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਗੁਣਾਚੌਰ ਅਤੇ ਪਿੰਡ ਕਰਨਾਣਾ ਵਿਖੇ ਇੱਕੋ ਰਾਤ ਵੀ ਦੋ ਟਰਾਲੀਆਂ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜ਼ਿਕਰਯੋਗ ਹੈ ਕਿ ਉਕਤ ਚੋਰੀ ਦੀ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ, ਜਿਸ ਵਿੱਚ ਇਹ ਦੋਵੇਂ ਟਰਾਲੀਆਂ ਸਾਫ਼-ਸਾਫ਼ ਦਿਖਾਈ ਦੇ ਰਹੀਆਂ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਰਾਲੀਆਂ ਦੇ ਮਾਲਕਾਂ ਨੇ ਦੱਸਿਆ ਕਿ ਸੀਸੀਟੀਵੀ ਫੁਟੇਜ ਮੁਤਾਬਕ ਅਰਜਨ ਟਰੈਕਟਰ, ਜਿਸ ਦੇ ਅੱਗੇ ਰੰਧਾਵਾ ਲਿਖਿਆ ਹੋਇਆ ਸੀ, ਵਿੱਚ ਸਵਾਰ ਦੋ ਵਿਅਕਤੀ ਆਏ ਸਨ, ਜਿਨ੍ਹਾਂ ਨੇ ਤਕਰੀਬਨ ਸਵਾ ਬਾਰਾਂ ਵਜੇ ਗੁਣਾਚੌਰ ਤੋਂ ਟਰਾਲੀ ਚੋਰੀ ਕੀਤੀ ਤੇ ਬਾਅਦ ਵਿੱਚ ਕਰਨਾਣਾ ਵਿਖੇ ਵੀ ਇੱਕ ਹੋਰ ਟਰਾਲੀ ਚੋਰੀ ਕੀਤੀ। ਉਹਨਾਂ ਦੱਸਿਆ ਕਿ ਇਸ ਵਾਰਦਾਤ ਨਾਲ ਜਿੱਥੇ ਕਿ ਪਿੰਡਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ, ਉੱਥੇ ਹੀ ਉਹਨਾਂ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਕਤ ਚੋਰਾਂ ਨੂੰ ਕਾਬੂ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਇਹ ਆ ਵੀ ਅ, ਟਰਾਲੀ, ਟਰੈਕਟਰ ਟਰਾਲੀ ਅਸੀਂ ਭਾੜੇ 'ਤੇ ਲਾਇਆ ਹੋਇਆ।
ਹਾਂਜੀ।
ਅਤੇ ਅਸੀਂ ਮੈਂ ਮਿਸਤਰੀ ਦਾ ਕੰਮ ਕਰਦਾ ਹਾਂ, ਦਿਹਾੜੀ ਗੱਤਾ ਕਰਕੇ ਥੋੜ੍ਹਾ ਥੋੜ੍ਹਾ ਜੋੜ ਕੇ ਮੈਂ ਬਣਾਇਆ ਸੀਗਾ।
ਜੀ। ਕੀ ਆਪਣੇ ਨਾਲ ਖੇਤੀਬਾੜੀ ਦਾ ਕੰਮ ਹੈ ਕੋਈ?
ਅਤੇ ਰਾਤ ਨੂੰ ਨਹੀਂ, ਕੋਈ ਖੇਤੀਬਾੜੀ ਨਹੀਂ ਹੈਗੀ, ਸਿਰਫ ਇੱਕ ਦਿਹਾੜੀ ਆਰੇ ਮਿਸਤਰੀ ਦਾ ਹੀ ਕੰਮ ਕਰਦਾ ਮੈਂ ਜੀ, ਉਹਦੇ ਵਿੱਚੋਂ ਥੋੜ੍ਹਾ ਥੋੜ੍ਹਾ ਜੋੜ ਕੇ ਬਣਾਇਆ ਸੀਗਾ ਇਹ।
ਅੱਛਾ ਜੀ। ਜੀ।
ਅਤੇ ਬਾਕੀ ਤਾਂ ਵੀ ਰਾਤ ਨੂੰ ਅਸੀਂ ਦੇਖ ਕੇ ਜਾਂਦੇ ਹਾਂ, ਟਰਾਲੀ ਖੜ੍ਹੀ ਆ ਠੀਕ ਠਾਕ।
ਕਿੰਨੇ ਵਜੇ ਦੇਖਦੇ ਹੋ ਤੁਸੀਂ ਰਾਤ ਨੂੰ?
ਤਕਰੀਬਨ ਦਸ ਤੋਂ ਗਿਆਰਾਂ, ਸਾਢੇ ਦਸ ਦੇ ਵਿੱਚ ਵਿੱਚ ਅਸੀਂ ਦੇਖਦੇ ਹਾਂ ਤਕਰੀਬਨ।
ਜੀ।
ਅਤੇ ਉਸ ਤੋਂ ਬਾਅਦ ਸ- ਰਾਤ ਨੂੰ ਅਸੀਂ ਸੌ ਜਾਂਦੇ ਹਾਂ।
ਜੀ।
ਅਤੇ ਸਵੇਰ ਨੂੰ ਅਸੀਂ ਉੱਠ ਕੇ ਦੇਖਦੇ ਹਾਂ ਤਾਂ ਸਾਢੇ ਕੁ ਛੇ ਵਜੇ ਟਰਾਲੀ ਨਹੀਂ ਸੀ ਉੱਥੇ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਮੈਂ ਦੇਖ ਕੇ ਆਲੇ ਦੁਆਲੇ ਜਾਂ ਫਿਰ ਉਸ ਤੋਂ ਬਾਅਦ ਮੈਂ ਡਰਾਈਵਰ ਕੋਲ ਜਾਂਦਾ ਅਤੇ ਸ਼ਾਇਦ ਹੋ ਸਕਦਾ ਡਰਾਈਵਰ ਨੇ ਕਿਸੇ ਨੂੰ ਨਾ ਦਿੱਤੀ ਹੋਵੇ, ਪਰ ਡਰਾਈਵਰ ਕਹਿੰਦਾ ਵੀ ਮੈਂ ਵੀ ਨਹੀਂ ਕਿਸੇ ਨੂੰ ਟਰਾਲੀ ਦਿੱਤੀ।
ਅੱਛਾ ਜੀ। ਜੀ। ਜੀ।
ਉਸ ਤੋਂ ਬਾਅਦ ਅਸੀਂ ਦੋਈ ਘਰ ਆ ਜਾਂਦੇ ਹਾਂ, ਮੈਂ ਤਾਂ ਡਰਾਈਵਰ ਡਰਾਈਵਰ। ਘਰ ਆ ਕੇ ਲਾਓ ਪਾਓ ਆਲੇ ਦੁਆਲੇ ਦੇਖਦੇ ਹਾਂ ਵੀ ਮਿਲਦੀ ਹੈ ਜਾਂ ਨਹੀਂ ਮਿਲਦੀ, ਪਰ ਸਾਨੂੰ ਟਰਾਲੀ ਕਿਤੇ ਨਹੀਂ ਦਿਸੀ ਹੈਗੀ।
ਅੱਛਾ ਜੀ। ਅੱਛਾ ਜੀ।
ਅਤੇ ਉਸ ਤੋਂ ਬਾਅਦ ਅਸੀਂ
ਤੁਸੀਂ ਕੋਈ ਕੈਮਰਾ ਵਗੈਰਾ ਨਹੀਂ ਦੇਖਿਆ? ਕੁਛ ਹੈ ਨਹੀਂ ਸੀ ਕੋਲ ਕੋਈ ਕੈਮਰਾ?
ਹਾਂਜੀ ਹਾਂਜੀ, ਕੋਲ ਮ- ਮ- ਟਰਾਲੀ ਦੇ ਸਾਹਮਣੇ, ਰਵਿਦਾਸ ਗੁਰਦੁਆਰੇ ਦੇ ਸਾਹਮਣੇ ਖੜ੍ਹੀ ਸੀ ਟਰਾਲੀ।
ਅੱਛਾ ਜੀ।
ਅਤੇ ਉਹਦੇ ਵਿੱਚ ਕੈਮਰਿਆਂ ਵਿੱਚ ਅਸੀਂ ਸਾਢੇ ਕੁ ਸੱਤ ਵਜੇ ਖੋਲ੍ਹ ਕੇ ਦੇਖਿਆ ਅਤੇ ਅਰਜਨ ਟਰੈਕਟਰ ਆ ਅਤੇ ਤਕਰੀਬਨ ਉਹਦੇ ਮੂਹਰੇ ਮੂਹਰੇ ਆ ਲਿਖਿਆ ਹੋਇਆ ਆ,
ਹਾਂਜੀ।
ਚਿੱਟੀ ਛਤਰੀ ਆ।
ਅੱਛਾ ਜੀ।
ਅਤੇ ਅਸੀਂ ਮਤਲਬ ਕ- ਸਭ ਦੇਖਦੇ ਆ, ਉਹ ਟਰੈਕਟਰ ਟਰਾਲੀ ਪ- ਪਾਉਂਦੇ ਆ ਸਭ ਕੁਛ ਆਪਣਾ ਪਾ ਕੇ ਅਤੇ ਬਾਰਾਂ ਵਜੇ ਦੇ ਕਰੀਬ ਉੱਥੋਂ ਲੈ ਕੇ ਭੱਜ ਜਾਂਦੇ ਆ।
ਅੱਛਾ ਜੀ। ਅੱਛਾ ਜੀ।
ਅਤੇ ਅਸੀਂ ਮਤਲਬ ਨੱਠ ਭੱਜ ਬਥੇਰੀ ਕੀਤੀ ਪਰ ਨਹੀਂ ਸਾਨੂੰ ਉਹਦੇ। ਬਾਕੀ ਅਸੀਂ ਪ੍ਰਸ਼ਾਸਨ ਦੇ ਸਵੇਰ ਨੂੰ ਸਾਢੇ ਕੁ ਅੱਠ ਵਜੇ ਮੁਕੰਦਪੁਰ ਵਿਖੇ ਅਸੀਂ ਐਪਲੀਕੇਸ਼ਨ ਦੇ ਕੇ ਆਉਂਦੇ ਹਾਂ।
ਅੱਛਾ ਜੀ।
ਉਹਦੇ ਵਿੱਚ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਹੈਗਾ।
ਅੱਛਾ ਜੀ।
ਅਤੇ ਮਤਲਬ ਅਸੀਂ ਅੱਜ ਵੀ ਅੜੀ ਕਰਦੇ ਰਹੇ ਹਾਂ।
ਪ੍ਰਸ਼ਾਸਨ ਵੱਲੋਂ ਕੋਈ ਆਏ ਕੋਈ ਮੁਲਾਜ਼ਮ ਵਗੈਰਾ ਕੋਈ ਆਏ?
ਨਹੀਂ, ਕੋਈ ਨਹੀਂ ਜੀ ਆਇਆ ਹੈਗਾ, ਨਾ ਕੋਈ ਪੈਕ ਆਏ, ਅੱਜ ਆਏ ਸੀਗੇ।
ਅੱਛਾ ਜੀ।
ਅੱਜ ਨਾ ਉਹਨੇ ਕੈਮਰਾ ਚੈੱਕ ਕੀਤਾ, ਕੁਛ ਨਹੀਂ ਕੀਤਾ, ਸਿਰਫ ਆ ਕੇ ਗੇੜਾ ਲਾ ਕੇ ਚਲੇ।
ਤੁਹਾਡੀ ਤਸੱਲੀ ਹੋਈ ਨਹੀਂ ਕੋਈ?
ਨਹੀਂ, ਸਾਡੀ ਕੋਈ ਤਸੱਲੀ ਨਹੀਂ ਹੋਈ।
ਜੀ।
ਬਾਕੀ ਬੇਨਤੀ ਹੈ ਮੇਰੀ ਪ੍ਰਸ਼ਾਸਨ ਅੱਗੇ ਵੀ ਮੇਰਾ ਮੇਰੀ ਜਿਹੜੀ ਟਰਾਲੀ ਆ ਮੈਨੂੰ ਕਿਤੋਂ ਲੱਭ ਕੇ ਦਿੱਤੀ ਜਾਵੇ ਅਤੇ ਮੇਰਾ ਜਿਹੜਾ ਰੋਜ਼ ਦਾ ਰੋਟੀ ਦਾ ਟਾਈਮ ਹੈ ਉਹ ਅੱਗੇ ਚੱਲ ਸਕੇ।
ਅੱਛਾ ਜੀ।